ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਸਾਰੇ ਭਰਾਵਾਂ ਦੇ ਚੜ੍ਹਦੀ ਕਲਾ ਰਹੇ। ਪਹਿਲਾਂ ਤਾਂ ਭਰਾਵਾਂ ਦੇ ਕਬੂਤਰਾਂ ਨੂੰ, ਬੱਚਿਆਂ ਨੂੰ, ਸਭ ਦੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਪਾਤਸ਼ਾਹ। ਪਹਿਲਾਂ ਤਾਂ ਬਾਈ ਅੱਜ ਤੁਹਾਨੂੰ ਗੁਰਪੂਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੇਰੇ ਭਰਾਵਾਂ ਨੂੰ, ਭਰਾਵਾਂ ਦੇ ਸਾਰਿਆਂ ਦੇ ਖੁਸ਼ੀਆਂ ਦੇ ਨਾਲ ਗੁਰਪੂਰਬ ਦੇ ਵਧਾਈਆਂ ਭਰਾਵਾਂ ਨੂੰ। ਕੱਲਾ ਕੱਲੀ ਖੁਸ਼ੀ ਮਿਲੇ ਭਰਾਵਾਂ ਨੂੰ ਜਿਹਦੀ ਲੋੜ ਆ, ਪ੍ਰਮਾਤਮਾ ਅੱਗੇ ਅਰਦਾਸ ਕਰਿਓ ਭਾਈ, ਤੁਹਾਨੂੰ ਖੁਸ਼ੀ ਦਾ ਆਨੰਦ ਮਾਣਿਓ, ਹਨਾ। ਤੇ ਬਾਈ ਤੁਹਾਨੂੰ ਇੱਕ ਨਾ ਦਵਾਈ ਦੱਸਦੇ ਆ, ਉਹ ਨਾ ਧਿਆਨ ਨਾਲ ਦੇਖ ਲਓ। ਜਿਵੇਂ ਆਪਣੇ ਨਾ ਬੱਚੇ ਉੱਡ ਕੇ ਹਟੇ ਹੁੰਦੇ ਆ, ਖੁਸ਼ਕੀ ਜਿਹੀ ਹੁੰਦੀ ਆ ਵੀ ਥੱਲੋਂ ਲਾਲ ਜਿਹੇ ਨਹੀਂ ਹੁੰਦੇ, ਹਨਾ, ਵੀ ਜਮਾਂ ਲਾਲ ਨਹੀਂ ਹੁੰਦੇ, ਖੁਸ਼ਕ ਜਿਹੇ ਰਹਿੰਦੇ ਆ ਜਾਂ ਐਨਰਜੀ ਜਿਹੀ ਨਹੀਂ ਹੈਗੀ, ਐਂ ਇਕੱਠੇ ਜਿਹੇ ਹੋ ਕੇ ਬੈਠੇ ਰਹਿੰਦੇ ਆ, ਕੋਈ ਵਧੀਆ ਐਂ ਨਹੀਂ ਲੱਗਦਾ ਤਰੀਕੇ ਜਿਹੇ ਨਾਲ ਵੀ ਹਾਂ ਯਾਰ ਵੀ ਇਹ ਆਪਣੇ ਬੱਚੇ ਉੱਡਣਗੇ, ਪੂਰ ਕਰਨਗੇ। ਐਂ ਆਪਦੇ ਸਰੀਰ ਦਾ ਉਹਨਾਂ ਦਾ ਬਿਹੇਵ ਜਿਹਾ ਮਾੜਾ ਹੋਇਆ ਪਿਆ ਹੈਗਾ। ਉਹਦੇ ਵਾਸਤੇ ਨਾ ਇੱਕ ਵੀਡੀਓ ਪਾਉਂਦੇ ਆ, ਬਹੁਤ ਟੌਪ ਦੀ ਦਵਾਈ ਹੈਗੀ ਬਾਈ, ਵਰਤੀ ਹੋਈ ਆ। ਉਹ ਤਾਂ ਖੁਦ ਜੇ ਬੰਦਾ ਵੀ ਪੀਣ ਲੱਗ ਜੇ 4 ਦਿਨਾਂ 'ਚ ਉਹਦਾ ਵੀ ਰੰਗ ਦਿਖਾ ਦਿੰਦੇ ਆ। ਇੱਕ ਨਾ ਪਿਛਲੇ ਸਾਲ ਵੀ ਮੈਂ ਉਹ ਵਰਤੀ ਸੀਗੀ, ਆ ਗਾਂਹ ਸਿਆਲ 'ਚ ਦੂਜੇ ਅਰਕਾਂ ਦੀ ਵੀ ਪਾਵਾਂਗੇ ਫੋਟੋ, ਉਹਦੀ ਵੀ, ਉਹਦੀ ਅੱਜ ਐਂ ਪਾ ਦਿੰਦੇ ਆ। ਬੱਚੇ ਆ, ਮਾੜੀ ਜਿਹੀ ਠੰਡ ਆ ਗਈ, ਮੌਸਮ ਖਰਾਬ ਆ ਬਾਈ, ਕਬੂਤਰ ਇਕੱਠੇ ਜਿਹੇ ਹੋ ਕੇ ਬੈਠੀ ਜਾਂਦੇ ਆ। ਬੱਚੇ ਵੀ ਜਿਹੜੇ ਉੱਡ ਕੇ ਬੰਦ ਕਰੇ ਹੋਏ ਆ, ਉਹਨਾਂ ਵਾਸਤੇ ਆ ਬਾਈ ਲੋਹ ਅਸਵ। ਉਹ ਤਾਂ ਜਿਵੇਂ ਨਾੜਾਂ 'ਚ ਖੂਨ ਦਿਖਣ ਲਾ ਦੂ, ਜਿਵੇਂ ਚਿੱਟੇ ਜਿਹੇ ਨਹੀਂ ਹੋ ਜਾਂਦੇ ਬੱਚੇ ਬਾਈ, ਥੱਲੋਂ ਚਿੱਟੇ ਜਿਹੇ ਹੋ ਜਾਂਦੇ ਆ, ਜਾਂ ਵੱਡੇ ਕਬੂਤਰ ਵੀ ਚਿੱਟੇ ਜਿਹੇ ਹੋ ਜਾਂਦੇ ਆ। ਲੋਹ ਅਸਵ ਆ ਬਾਈ, ਬਹੁਤ ਟੌਪ ਦੀ ਚੀਜ਼ ਆ। ਉਹ ਤਾਂ ਜੇ ਬੰਦਾ ਪੀਣ ਲੱਗ ਜੇ ਬਾਈ, ਬੰਦੇ ਦਾ ਵੀ ਰਿਜ਼ਲਟ ਪੂਰਾ ਦਿੰਦੀ ਆ। ਹੈਗੇ ਤਾਂ ਉਹ ਤਿੰਨ ਅਰਕ ਨੇ ਬਾਈ, ਉਹਨਾਂ ਦੀ ਵੀ ਇੱਕ ਵੀਡੀਓ ਉਹਨਾਂ ਦੀ ਵੀ ਪਾ ਦੂੰ ਫਿਰ। ਜੇ ਤਿੰਨਾਂ ਦੀ ਇਕੱਠੀ ਪਾਤੀ ਬਾਈ, ਫਿਰ ਸਮਝ ਨਹੀਂ ਲੱਗਦੀ ਵੀ ਇਹ ਪਾਉਣਾ ਕਿਵੇਂ ਆ। ਬਾਈ ਇਹ ਹਫ਼ਤੇ 'ਚੋਂ 3 ਦਿਨ ਪਾਉਣਾ ਗਾ, ਠੀਕ ਹੈ ਨਾ ਬਾਈ? 3 ਦਿਨ ਪਾ ਕੇ ਬੰਦ ਕਰ ਦਿਓ, ਬਹੁਤ ਟੌਪ ਦਾ ਰਿਜ਼ਲਟ ਹੈਗਾ। ਮਹੀਨੇ 'ਚ ਤਿੰਨ ਗੇਰਾਂ ਪਾ ਦਿਆ ਕਰੋ ਬਾਈ, ਜਿਵੇਂ ਆਹ ਹਫ਼ਤਾ ਪਾਤਾ, ਅਗਲੇ ਹਫ਼ਤੇ 'ਚ ਤਿੰਨ ਗੇਰਾਂ ਪਾਤੀ, ਐਂ ਕਰ ਕਰਕੇ ਬਾਈ। ਧੰਨਵਾਦ ਜੀ ਸਾਰੇ ਭਰਾਵਾਂ ਨੂੰ।